ਕਿਵੇਂ ਗੱਲ ਕਰਦਾ ਪਿਆ, ਤੈਨੂੰ ਕਿੱਦਾਂ ਪਤਾ ਇਦਾਂ ਹੁੰਦਾ ਵਾ?
ਮੈਨੂੰ ਤਾਂ ਕਿਹੜਾ ਪਤਾ ਛੜੇ ਛੜਾਂਗ ਨੂੰ, ਮੈਂ ਤਾਂ ਭਈਆ ਮੋਬਾਈਲ ਤੇ ਫਿਲਮਾਂ ਹੀ ਚੱਲਦੀਆਂ ਨੇ ਜਿਹੜੀਆਂ ਹੈ ਉਹ ਦੇਖਦਾ ਹੁੰਦਾ। ਉਹ ਚ ਦਿਖਾਉਂਦੇ ਹੁੰਦੇ ਨੇ ਵੀ ਐ ਭਾਈ ਤਾਂ ਪਹਿਲਾਂ ਪਹਿਲਾਂ ਜੇ ਮਿਲਦੇ ਹੁੰਦੇ ਨੇ, ਸੰਗਦੇ ਜੇ ਹੁੰਦੇ ਨੇ ਹੈ, ਫਿਰ ਉਹ ਐ ਦੁੱਧ ਜਿਹਾ ਪਿਆਉਂਦੇ ਨੇ, ਸਿਓ ਜਿਹਾ ਖਵਾਉਂਦੇ ਨੇ।
ਚਲੋ ਠੀਕ ਆ, ਉਦਾਂ ਹੀ ਕਰ ਲੈਣੀ ਆ।
ਹੈ ਹੈ ਹੁਣ ਤਾਂ ਘੁੰਡ ਜਿਹਾ ਕੱਢ ਲਿਆ, ਮੈਂ ਗੇਟ ਕੋਲ ਆਉਣਾ ਤੁਰ ਕੇ। ਚੰਗਾ ਚੰਗਾ, ਉੱਚਾ ਜਿਹਾ ਨਾ ਬੋਲੀ ਪਰ ਹੌਲੀ ਹੌਲੀ ਪਿਆਰ ਦੇ ਨਾਲ ਗੱਲ ਕਰੀ ਮੇਰੇ ਨਾਲ।
ਠੀਕ ਆ।
ਚੰਗਾ। ਆਹਾ ਆਹਾ, ਬੱਲੇ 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 ਬੱਲੇ, ਤੂੰ ਤਾਂ ਕੰਜਰਾਂ ਦੀਆਂ ਸੋਹਣੀਆਂ ਬਹੁਤਾ ਓਏ। ਆ ਭੈਣ ਦਾ ਤੇ ਮਾਣੀ ਦੀ ਮਰੂਤੀ ਨਾਲ ਵੱਧ ਸੋਹਣੀ ਏ।
ਮੈਨੂੰ ਸ਼ਰਮ ਆਈ ਜਾਂਦੀ ਆ।
ਆ ਗਈ।
ਸ਼ਰਮ ਆ ਰਹੀ ਆ।
ਉਹ ਵਧੀਆ ਲੱਗਦਾ ਹੁੰਦਾ ਇਹ ਚੀਜ਼ਾਂ 'ਚ, ਫਿਲਮਾਂ ਹੀ 'ਚ ਦੇਖਦੇ ਨੇ ਸਾਰੀਆਂ ਸੰਗ ਦੇ ਜਾਂਦੀਆਂ ਨੇ। ਹੈ ਲੈ ਆਪਾਂ ਦੁੱਧ ਪੀਨੇ ਹਨਾ, ਫਿਰ ਇੱਕ ਘੁੱਟ ਤੂੰ ਪੀ ਲਈ, ਇੱਕ ਘੁੱਟ ਮੈਂ ਪੀ ਲੂੰਗਾ। ਇਹਦੇ ਨਾਲ ਤਾਕਤ ਜੀ ਆਈ ਸਰੀਰ 'ਚ ਥੋੜੀ ਜੀ। ਹੈ ਲੈ ਪਹਿਲਾਂ ਤੂੰ ਪੀ ਲੈ ਘੁੱਟ ਕਾ, ਮੈਂ ਵੀ ਇੱਥੇ ਜੇ ਪੀ ਲੈਣਾ ਜਿੱਥੇ ਦਾ ਪੀਤਾ
ਗਰਮ ਆ ਦੁੱਧ, ਗਰਮ ਆ।
ਹੈ। ਉਹ ਦੁੱਧ ਤਾਂ ਗਰਮੇ ਵਧੀਆ ਲੱਗਦਾ ਹੁੰਦਾ। ਮੇਰੇ ਸਾਲਕਣੀ ਦੀ ਜਾਨ ਜਾਨ ਭਾਂਡੇ ਖੜਕਾਈ ਜਾਂਦੀ ਹੈ ਇਹ। ਆ ਬਹੁਤ ਹਰਾਮਣਾ ਤੁਹਾਡੇ ਲਈ ਹੈ।
ਛੱਡੋ।
ਜਿੱਦੇ ਇਹਦੀ ਸੁਹਾਗ ਰਾਤ ਦੀ ਜੱਸੇ ਨਾਲ ਨਾ ਮੈਂ ਕੰਜਰ ਦਾ ਬਾਹਰ ਸੌਂ ਦੀ ਜਾ ਕੇ ਵੀ ਚੱਲ ਜਵਾਕ ਨੇ ਭਾਈ ਮਾੜਾ ਮੋਟਾ ਉੱਚੀ ਨੀਵੀਂ ਬੋਲ ਪੈਂਦੇ ਨੇ। ਹੈ ਇਹ ਦੇਖ ਲੈ, ਜਾਣ ਜਾਣ ਭਾਂਡੇ ਖੜਕਾ, ਡੋਲੂ ਖੜਕਾ ਦਿੰਦੀ ਹੈ, ਕਦੇ ਗਲਾਸ ਖੜਕਾ ਦਿੰਦੀ ਹੈ।
ਚਲੋ ਉਹਨਾਂ ਦੀਆਂ ਗੱਲਾਂ ਕਰਨੀਆਂ ਤੁਸੀਂ ਹੁਣ।
ਹੋਰ ਲੈ
ਬਹੁਤ ਗਰਮ ਆ ਦੁੱਧ।
ਕੰਜਰਾਂ ਦੀ ਜੇ ਗਰਮ ਦੁੱਧ ਪੀਵਾਂਗੇ ਫੇਰ ਹੀ ਗਰਮ ਹੋਵਾਂਗੇ ਆਪਾਂ। ਹੈ
ਅੱਛਾ ਠੀਕ ਆ, ਰੱਖ ਦੋ, ਬਾਅਦ ਚ ਪੀਣਾ ਠੰਡਾ ਕਰਕੇ।
ਅੱਛਾ।
ਅੰਗੂਰ ਨਹੀਂ ਲੈ ਕੇ ਆਏ?
ਓਏ ਸੱਚ ਸਾ ਮੈਂ ਤਾਂ ਭੁੱਲੇ ਗਿਆ ਕੰਜਰ ਦਾ ਅੰਗੂਰ। ਉਹਨੂੰ ਤਾਂ ਲੰਬਾ ਜਿਹਾ ਖਾਵੇਂਗੀ, ਗੋਲ ਜਿਹਾ ਖਾਵੇਂਗੀ? ਹੈ
ਆਹ ਵਾਲਾ ਲੰਬੇ ਵਾਲਾ।
ਲੰਬਾ ਜਿਹਾ ਖਾਵੇਂਗੀ?
ਹਾਂਜੀ।
ਆ ਲੈ ਬੱਲੇ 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 ਬੱਲੇ, ਆਦਾ ਭਾਈ ਅੰਗੂਰ ਦੀ ਮਹਾ ਜ਼ਿੰਦਗੀ ਸਫਲ ਹੋ ਗਈ।
ਕਿਉਂ?
ਹੋਰ ਬੇਲ ਤੇ ਲੱਗੇ ਦਾ ਮੁੱਲ ਪੈ ਗਿਆ ਕੰਜਰੇ ਦਾ, ਅੰਗੂਰ ਖਾਦੇ ਹੀ ਤਾਂ ਬਾਲੇ ਵਧੀਆ ਤਰੀਕੇ ਨਾਲ ਹੈ।
ਕਿਉਂ, ਤੁਸੀਂ ਏਦਾਂ ਨਹੀਂ ਖਾਂਦੇ?
ਓਏ ਅਸੀਂ ਕਿੱਥੇ ਖਾਂਦੇ ਐਵੇਂ ਅੰਗੂਰ, ਇਹਦਾ ਅੰਗੂਰ ਨੂੰ ਭਮੋੜਦੇ ਹੁੰਦੇ ਆ। ਹੈਂ, ਸਾਨੂੰ ਕਿਹੜਾ ਖਾਣ ਖੂਣਾ ਪਤਾ, ਫੱਕੀ ਮਾਰੇ ਨੇ ਹੁਣ ਤੱਕ।
ਲਿਆਓ। ਮੈਂ ਅੱਛਾ, ਮੈਂ ਖਵਾਉਣੀ ਆ।
ਓਹੋ।
ਕੀ ਹੋਇਆ?
ਆ ਸਾਰਾ ਮੂੰਹ ਖੱਟਾ ਕਰਾ।